ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ। ਕਿਸਾਨ ਭਰਾਵੋ, ਸਾਡੇ ਦਾਦਾ ਜੀ ਅਕਸਰ ਹੀ ਕਹਿੰਦੇ ਹੁੰਦੇ ਸੀਗੇ ਵੀ ਜਿਹੜਾ ਜੱਟ ਜ਼ਿਮੀਂਦਾਰ, ਜਿਹੜਾ ਕਿਸਾਨ ਆਪਣੇ ਖੇਤ ਵਿੱਚ ਆਪਣੇ ਘਰ ਜੋਗੀ ਸਬਜ਼ੀ ਨਾ ਉਗਾ ਸਕਦਾ, ਉਹਨੂੰ ਮੈਂ ਜ਼ਿਮੀਂਦਾਰ ਨਹੀਂ ਗਿਣਦਾ ਗਾ। ਗੱਲ ਵੀ ਉਹਨਾਂ ਦੀ ਬਿਲਕੁਲ ਸਹੀ ਸੀਗੀ ਵੀ ਆਪਣੇ ਕੋਲ ਆਪਾਂ ਜ਼ਮੀਨਾਂ ਦੇ ਮਾਲਕ, ਆਪਣੇ ਕੋਲ ਸਭ ਕੁਛ ਹੈਗਾ ਹੈ। ਲੋਕਾਂ ਦਾ ਅੱਜ ਕੱਲ੍ਹ ਜਿੰਨਾਂ ਕੋਲ ਨਹੀਂ ਹੈਗੀਆਂ, ਘਰਾਂ 'ਚ ਗਮਲਿਆਂ 'ਚ ਉਗਾ ਲੈਂਦੇ ਨੇ। ਅਤੇ ਆਪਣੇ ਕੋਲ ਇੰਨੀ ਇੰਨੀ ਜ਼ਮੀਨਾਂ ਹੋਣ ਦੇ ਬਾਵਜੂਦ ਵੀ ਜੇ ਅੱਜ ਆਪਾਂ ਬਾਹਰੋਂ ਲੈ ਕੇ ਆਉਣਾ ਸਬਜ਼ੀ ਬਾਜ਼ਾਰ 'ਚੋਂ ਖਰੀਦ ਕੇ, ਤਾਂ ਆਪਣੇ ਵਾਸਤੇ ਬਹੁਤ ਹੀ ਸ਼ਰਮ ਵਾਲੀ ਗੱਲ ਏ। ਇੱਕ ਤਾਂ ਆਪਾਂ ਘਰ ਦੀ ਸਬਜ਼ੀ ਪਿਓਰ ਹੁੰਦੀ ਏ, ਆਪਾਂ ਉਹ ਨਹੀਂ ਖਾਂਦੇ ਗੇ, ਬਾਹਰ ਵਾਲੀ ਸਗੋਂ ਬਿਮਾਰੀਆਂ ਵਾਲੀ, ਖਾਦਾਂ ਸਪਰੇਆਂ ਵਾਲੀ, ਜਿਹੜੇ ਪਾਣੀ ਪਾ ਪਾ ਕੇ ਫਿਰ ਮਰੀ ਨੂੰ ਫਿਰ ਤੋਂ ਜੀਵਿਤ ਕਰੀ ਜਾਂਦੇ ਨੇ, ਆਪਾਂ ਉਹ ਵਾਲੀ ਲੈ ਕੇ ਆਉਂਦੇ ਹਾਂ। ਸੋ ਆਹ ਤੁਹਾਨੂੰ ਮੈਂ ਦੱਸਦਾ ਵਾਂ, ਤੁਸੀਂ ਵੀਡੀਓ 'ਚ ਦੇਖ ਹੀ ਰਹੇ ਹੋਵੋਗੇ, ਇਹ ਆਪਣਾ ਪੱਕਾ ਖਾਲ ਏ। ਇਸ ਦੇ ਨਾਲ ਨਾਲ ਆਪਾਂ ਮਿੱਟੀ ਲਗਵਾਈ ਹੋਈ ਏ। ਚਲੋ ਬਹੁਤ ਵਧੀਆ ਗੱਲ, ਸਾਰਿਆਂ ਨੂੰ ਲਗਵਾਉਣੀ ਚਾਹੀਦੀ ਹੈ, ਵੱਢਣੀ ਨਹੀਂ ਚਾਹੀਦੀ, ਲਾਉਣੀ ਹੀ ਚਾਹੀਦੀ ਏ। ਅਤੇ ਇਹਦੇ ਨਾਲ ਜਿਹੜੀ ਖਾਲੀ ਜਗ੍ਹਾ ਪਈ ਸੀ ਉਹਦੇ 'ਤੇ ਘਾਹ ਉੱਗ ਪਿਆ ਸੀਗਾ। ਮੈਂ ਸੋਚਿਆ, ਮੈਂ ਕਿਹਾ ਚਲੋ ਯਾਰ ਇਹ ਘਾਹ ਐਵੇਂ ਉੱਗ ਪਏ ਨੂੰ ਐਵੇਂ ਮਤਲਬ ਕੋਈ ਇਹਦੇ 'ਚ ਜਾਨਵਰ ਬਹਿ ਜਾਊ, ਕੋਈ ਸੱਪ ਵਗੈਰਾ, ਕੋਈ ਚੂਹੇ ਵਗੈਰਾ ਖੁੱਡਾਂ ਕਰ ਦੇਣਗੇ। ਮੈਂ ਕਿਹਾ ਇਹਦੀ ਸਫਾਈ ਕਰੀਏ। ਜਦੋਂ ਸਫਾਈ ਕੀਤੀ ਤਾਂ ਦੇਖਿਆ ਵੀ ਆਹ ਵਧੀਆ ਨਾਲ ਸਾਈਡ 'ਤੇ ਜਗ੍ਹਾ ਏ, ਇਹ ਕਿਉਂ ਨਾ ਵਰਤੋਂ 'ਚ ਲੈ ਕੇ ਆਈ ਜਾਵੇ। ਕਿਉਂ ਇੱਥੇ ਜੇ ਹੁਣ ਘਾਹ ਆਪਾਂ ਇੱਕ ਵਾਰੀ ਗੋਡਤਾ ਤਾਂ ਫਿਰ ਤੋਂ ਇੱਥੇ ਘਾਹ ਹੀ ਉੱਗਣਾ। ਸੋ ਮੈਂ ਸੋਚਿਆ ਫਿਰ ਇੱਥੇ ਆਪਣੇ ਘਰੇ ਆਪਣੇ ਘਰ ਦਾ ਪਾਲਕ ਦਾ ਬੀਜ ਸੀਗਾ, ਮੈਂ ਘਰੋਂ ਪਾਲਕ ਲਿਆ ਕੇ ਅਤੇ ਪਾਲਕ ਬੀਜਤੀ। ਅਤੇ ਮੰਨ ਲਓ ਮੈਂ ਤੁਹਾਨੂੰ ਇਹੀ ਐਗਜ਼ਾਮਪਲ ਦੇਣਾ ਚਾਹੁੰਦਾ ਵੀ ਜਿਵੇਂ ਆਪਣੇ ਕੋਲ ਬਹਾਨੇ ਬਹੁਤ ਨੇ, ਹਾਂ ਜੀ ਸਾਡੇ ਕੋਲ ਟਾਈਮ ਨਹੀਂ ਹੈਗਾ ਸਬਜ਼ੀ ਬੀਜਣ ਦਾ, ਸਾਡੇ ਕੋਲ ਜਗ੍ਹਾ ਨਹੀਂ ਹੈਗੀ ਸਬਜ਼ੀ ਬੀਜਣ ਵਾਸਤੇ। ਸੋ ਇਹੋ ਜਿਹੇ ਸਾਰੇ ਬਹਾਨੇ ਹੁੰਦੇ ਨੇ। ਜੇ ਆਪਾਂ ਬੀਜਾਂਗੇ ਤਾਂ ਕੱਲ੍ਹ ਨੂੰ ਖਾਣੀ ਵੀ ਆਪਾਂ ਹੀ। ਇਹ ਹਜੇ ਮੈਂ ਕੁਛ ਕੁ ਜਗ੍ਹਾ ਬੀਜੀ, ਇੰਨੀ ਕੁ ਜਗ੍ਹਾ ਗੋਡੀ, ਅਤੇ ਉਸ ਤੋਂ ਬਾਅਦ ਆਹ ਘਾਹ ਵੀ ਹਜੇ ਆਪਾਂ ਚੱਕਾਂਗੇ, ਇੱਧਰ ਸੁੱਟਾਂਗੇ ਪਰਲੇ ਪਾਸੇ, ਅਤੇ ਇਸ ਤੋਂ ਅੱਗੇ ਵੀ ਆਪਾਂ ਬੀਜਾਂਗੇ। ਅਤੇ ਇਹ ਜਿਹੜੀ ਸਬਜ਼ੀ ਏ ਤੁਸੀਂ ਦੇਖਿਆ ਜੀ ਦਿਨਾਂ 'ਚ ਤਿਆਰ ਹੋਊਗੀ। ਇਹਦਾ ਕਾਰਨ ਇਹ ਆ, ਸਭ ਨਾਲੋਂ ਪਹਿਲਾਂ ਕਾਰਨ ਇਹ ਵੀ ਜਦੋਂ ਵੀ ਆਪਣੇ ਖਾਲ 'ਚ ਪਾਣੀ ਆਵੇਗਾ, ਇੱਕ ਖਾਲ 'ਚ ਪਾਣੀ ਆਉਣ ਦੇ ਨਾਲ ਇਹਨੂੰ ਥੱਲੋਂ ਸਲਾਬ ਚੜ੍ਹੇਗੀ। ਨਹਿਰ ਦਾ ਪਾਣੀ ਹੋਊਗਾ, ਤੁਹਾਨੂੰ ਪਤਾ ਬਹੁਤ ਤਾਕਤਵਰ ਹੁੰਦਾ ਨਹਿਰ ਦਾ ਪਾਣੀ ਫਸਲਾਂ ਵਾਸਤੇ। ਅਤੇ ਦੂਜਾ ਕਾਰਨ ਇਹ ਹੈ ਵੀ ਇਹ ਜਗ੍ਹਾ ਹੈਗੀ ਪੋਲੀ, ਪੋਲੀ ਵਿੱਚ ਥੱਲੇ ਜੜ੍ਹ ਵੀ ਵਧੀਆ ਚੱਲੇਗੀ। ਸੋ ਦਿਨਾਂ 'ਚ ਹੀ ਇਹ ਸਬਜ਼ੀ ਤਿਆਰ ਹੋ ਜਾਊਗੀ। ਜੇ ਹੁਣ ਆਪਾਂ ਅੱਗੇ ਹੋਰ ਬੀਜਾਂਗੇ, ਇੱਧਰ ਆਪਾਂ ਹੋਰ ਵੀ ਬੀਜਦੇ ਹਾਂ ਗਾਜਰਾਂ, ਮੂਲੀਆਂ। ਸੋ ਜਿਹੜੀ ਤੁਹਾਨੂੰ ਮੈਂ ਦਿਖਾਵਾਂਗਾ ਬਾਅਦ 'ਚ ਪੱਟ ਕੇ, ਜਿਹੜੀ ਉਹ ਮੂਲੀ ਦੀ, ਉਹ ਗਾਜਰ ਦੀ ਜਿਹੜੀ ਗਰੋਥ ਹੋਵੇਗੀ, ਉਹ ਤੁਸੀਂ ਦੇਖ ਕੇ ਤੁਸੀਂ ਖੁਦ ਹੈਰਾਨ ਹੋ ਜਾਓਗੇ। ਸੋ ਮੈਂ ਤੁਹਾਨੂੰ ਸਭ ਨੂੰ ਕਹਿਣਾ ਚਾਹੁੰਦਾ ਵਾਂ ਵੀ ਆਪਦੇ ਘਰ ਵਾਸਤੇ ਸਬਜ਼ੀ ਆਪਦੇ ਘਰੇ ਹੀ ਉਗਾਇਆ ਕਰੋ, ਜਿਹੜੀ ਆਪਾਂ ਘਰੇ ਖਾਂਦੇ ਹਾਂ, ਬਾਹਰੋਂ ਲਿਆਉਣ ਤੋਂ ਗੁਰੇਜ਼ ਕਰੋ। ਕਿਉਂਕਿ ਆਪਾਂ ਨੂੰ ਪਤਾ ਕੋਈ ਆਪਾਂ 100 ਵੀਡੀਓ ਦੇਖਦੇ ਹਾਂ, ਕੋਈ ਯੂਰੀਆ 'ਚ ਧੋਈ ਜਾਂਦਾ, ਕੋਈ ਉਹਨੂੰ ਪਾਰੀ ਪਾ ਪਾ ਕੇ, ਪਾ ਪਾ ਕੇ ਫਿਰ ਤੋਂ ਮੰਨ ਲਓ ਜਿੱਦਾਂ ਕਰੀ ਜਾਂਦਾ, ਮਰੀ ਹੋਈ ਸਬਜ਼ੀ ਨੂੰ ਫਿਰ ਤੋਂ ਹੀ ਉਹਦੇ ਚਮਕ ਲਿਆਈ ਜਾਂਦਾ। ਸੋ ਸਾਰੇ ਇੱਕੋ ਜਿਹੇ ਵੀ ਨਹੀਂ ਹੁੰਦੇ ਕਿ ਕਈ ਵਧੀਆ ਵੀ ਹੁੰਦੇ ਨੇ।
ਤੇ ਬਾਕੀ ਆਪਾਂ ਨੂੰ ਤਾਂ ਆਪਦੇ ਘਰ ਵਾਸਤੇ ਸਬਜ਼ੀ ਘਰੇ ਹੀ ਉਗਾਉਣੀ ਚਾਹੀਦੀ ਹੈ। ਸੋ ਬਹੁਤ ਬਹੁਤ ਧੰਨਵਾਦ ਜੀ, ਇਹ ਸੀ ਆਪਾਂ ਅੱਜ ਦੀ ਜਾਣਕਾਰੀ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਪੇਜ ਨੂੰ ਲਾਈਕ ਕਰ ਦਿਓ ਤੇ ਆਪਣੇ ਪੰਜਾਬ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਦਬਾ ਦਿਓ ਤਾਂ ਜੋ ਆਪਣੀ ਲੇਟੈਸਟ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕਣ।